ਕਿੰਨਾ ਤੇਲ ਠੋਕਿਆ ਪਿਆ ਸਬਜ਼ੀ 'ਚ, ਇਹਨੂੰ ਤਾਂ ਸਬਜ਼ੀ ਬਣਾਉਣ ਦੀ ਨਹੀਂ ਅਕਲ ਹੈਗੀ। ਇਹ ਤਾਂ ਮੈਂ ਦੱਸਦੀ ਹਾਂ ਜਾ ਕੇ। ਮਨਦੀਪ।
ਹਾਂਜੀ ਮੰਮੀ।
ਨਾ ਸਬਜ਼ੀ 'ਚ ਮਣ ਮਣ ਪੱਕਾ ਤੇਲ ਪਾਇਆ ਪਿਆ, ਥੋੜਾ ਘੱਟ ਪਾ ਲਿਆ ਕਰ।
ਮੰਮੀ, ਘੱਟ ਹੀ ਤਾਂ ਪਾਇਆ ਹੋਇਆ ਤੇਲ।
ਨਾ ਮੈਂ ਝੂਠ ਬੋਲਦੀ ਆ? ਜਾ ਕੇ ਦੇਖ ਸਬਜ਼ੀ 'ਚ ਕਿਵੇਂ ਤੈਰਦਾ ਤੇਲ।
ਮੰਮੀ, ਮੇਰੇ ਤੋਂ ਨਹੀਂ ਬਣਦੀ ਘੱਟ ਤੇਲ 'ਚ ਸਬਜ਼ੀ। ਜੇ ਤੁਹਾਨੂੰ ਜ਼ਿਆਦਾ ਹੀ ਦਿੱਕਤ ਆ ਨਾ, ਤਾਂ ਆਪੇ ਬਣਾ ਲਿਆ ਕਰੋ।
ਨਾ ਜੇ ਮੈਂ ਕੋਈ ਗੱਲ ਕਹਿਨੀ ਆ, ਤੂੰ ਇੰਨਾ ਭੜਕ ਕਿਉਂ ਜਾਂਦੀ ਆ? ਤੇਰੇ ਭਲੇ ਵਾਸਤੇ ਹੀ ਕਹਿਨੀ ਆ। ਹਜੇ ਤਾਂ ਘਰ ਦਾ ਖਰਚਾ ਮੈਂ ਚਲਾ ਰਹੀ ਆ, ਤਾਂ ਨਹੀਂ ਤੈਨੂੰ ਪਤਾ ਲੱਗਦਾ। ਜਿੱਦੇ ਤੂੰ ਆਪਣੇ ਆਪ ਖਰਚਾ ਕਰੇਂਗੀ ਨਾ, ਉਦੋਂ ਪਤਾ ਲੱਗੂ ਤੈਨੂੰ।
ਉਹ ਰਹਿਣ ਦੋ ਮੰਮੀ, ਘਰ ਨੂੰ ਸੰਭਾਲਣਾ ਨਾ ਇੰਨੀ ਵੀ ਕੋਈ ਔਖੀ ਗੱਲ ਨਹੀਂ ਹੈਗੀ। ਇਹ ਤਾਂ ਲੋਕਾਂ ਨੇ ਬਸ ਹਊਆ ਬਣਾ ਰੱਖਿਆ ਹੈਗਾ। ਜੇ ਹੱਥ 'ਚ ਪੈਸੇ ਹੋਣ ਨਾ, ਤਾਂ ਸਭ ਕੁਝ ਹੋ ਜਾਂਦਾ। ਨਾਲੇ ਤੁਹਾਨੂੰ ਕੀ ਲੱਗਦਾ ਵੀ ਘਰ ਸਾਂਭ ਨਹੀਂ ਸਕਦੀ ਮੈਂ? ਉਹ ਇੱਕ ਵਾਰ ਮੈਨੂੰ ਚਾਬੀਆਂ ਤਾਂ ਦੇ ਕੇ ਦੇਖੋ, ਉਹ ਤੁਹਾਡੇ ਤੋਂ ਵੀ ਵਧੀਆ ਘਰ ਸੰਭਾਲ ਕੇ ਦਿਖਾਉਂਗੀ ਮੈਂ।
ਚਲ ਠੀਕ ਹੈ, ਐਤਕੀ ਜਿਹੜੇ ਮੈਨੂੰ ਮਹੀਨੇ ਦੇ ਖਰਚੇ ਵਾਸਤੇ ਪੈਸੇ ਮਿਲੇ ਆ ਨਾ, ਉਹ ਮੈਂ ਤੈਨੂੰ ਫੜਾ ਦਿੰਦੀ ਆ, ਇਹ ਵੀ ਦੇਖ ਲੈਣਾ। ਮੈਨੂੰ ਤਾਂ ਵਧੀਆ ਹੀ ਹੈ, ਜੇ ਤੂੰ ਘਰ ਦੀ ਜ਼ਿੰਮੇਵਾਰੀ ਸਾਂਭ ਲੇਂਗੀ, ਮੈਂ ਸਮਾਂ ਬੇਫਿਕਰ ਹੋ ਕੇ ਰਹੂੰਗੀ।
ਤਾਂ ਫਿਰ ਠੀਕ ਆ ਮੰਮੀ, ਉਹ ਇਸ ਵਾਰ ਮੈਂ ਤੁਹਾਨੂੰ ਦਿਖਾਉਂਗੀ ਵੀ ਘਰ ਕਿਵੇਂ ਚਲਾਈਦਾ।
ਚਲ ਠੀਕ ਹੈ, ਮੈਂ ਤੈਨੂੰ ਹੁਣੇ ਪੈਸੇ ਲਿਆ ਕੇ ਦਿੰਨੀ ਆ।
ਅੱਜ ਕੱਲ ਦੀਆਂ ਸੱਸਾਂ ਨੂੰ ਤਾਂ ਲੱਗਦਾ ਵੀ ਨੂੰਹਾਂ ਘਰ ਚਲਾ ਹੀ ਨਹੀਂ ਸਕਦੀਆਂ। ਉਹ ਤੁਹਾਡੇ ਤੋਂ ਵੀ ਜ਼ਿਆਦਾ ਵਧੀਆ ਚਲਾ ਸਕਦੀਆਂ ਅਸੀਂ, ਪਰ ਪਤਾ ਨਹੀਂ ਇਹਨਾਂ ਦੇ ਮਨ 'ਚ ਵਹਿਮ ਕਿਉਂ ਰਹਿੰਦਾ ਵੀ ਨੂੰਹਾਂ ਘਰ ਸੰਭਾਲ ਨਹੀਂ ਸਕਦੀਆਂ ਹੈਗੀਆਂ। ਉਹ ਅਸੀਂ ਸਮਾਰਟ ਨੂੰਹਾਂ, ਤੁਹਾਨੂੰ ਵੀ ਮੈਂ ਦਿਖਾ ਕੇ ਮੰਨੂਗੀ ਵੀ ਤੁਹਾਡੇ ਤੋਂ ਵਧੀਆ ਘਰ ਸੰਭਾਲ ਸਕਦੀ ਆ ਮੈਂ।
ਮਨਦੀਪ, ਬਾਹਰ ਨਾ ਦੁੱਧ ਵਾਲਾ ਆਇਆ ਖੜਾ ਹੈ, ਉਹਨੂੰ ਪੈਸੇ ਦੇ ਦੇ।
ਦਿੰਨੀ ਆ ਪੈਸੇ। ਚੱਲ ਦੁੱਧ ਵਾਲੇ ਦੇ ਪੈਸੇ ਵੀ ਦੇਤੇ, ਸਿਲੰਡਰ ਵੀ ਘਰੇ ਆ ਗਿਆ, ਅਖਬਾਰ ਵਾਲੇ ਦਾ ਬਿੱਲ ਵੀ ਦੇਤਾ ਤੇ ਦੀਪ ਦੀ ਟਿਊਸ਼ਨ ਦੀ ਫੀਸ ਵੀ ਦੇਤੀ। ਬਾਕੀ ਕੀ ਰਹਿ ਗਿਆ? ਘਰ ਦਾ ਰਾਸ਼ਨ ਤੇ ਬਿਜਲੀ ਦਾ ਬਿੱਲ। ਹਾਂ, ਪਰ ਪੈਸੇ ਤਾਂ ਹਜੇ ਵੀ ਕਿੰਨੇ ਪਏ ਨੇ ਮੇਰੇ ਕੋਲ। ਐਂ ਕਰਦੀ ਆਂ, ਅੱਜ ਪਾਰਲਰ ਤੇ ਜਾ ਕੇ ਨਾ ਉਹਦਾ ਮੂੰਹ ਚਮਕਾ ਕੇ ਆਉਣੀ ਹੈਗੀ। ਜਦੋਂ ਸੱਸ ਦੇ ਹੱਥ 'ਚ ਪੈਸੇ ਹੁੰਦੇ ਸੀ ਨਾ, ਉਦੋਂ ਤਾਂ ਪਾਰਲਰ ਵੀ ਸੋਚ ਸੋਚ ਕੇ ਜਾਣਾ ਪੈਂਦਾ ਸੀ। ਹੁਣ ਤਾਂ ਸਾਰੇ ਪੈਸੇ ਮੇਰੇ ਹੱਥ 'ਚ ਹੀ ਨੇ। ਹੈਲੋ ਛੈਲੇ।
ਯਾਰ, ਚੱਲੀਏ ਅੱਜ ਘੁੰਮਣ?
ਕਿੱਥੇ?
ਸੁਭਾਸ਼ ਨਗਰ ਵਾਲੇ ਪੈਸੀਫਿਕ ਮਾਲ 'ਚ।
ਅੱਛਾ, ਪੈਸੀਫਿਕ ਮਾਲ 'ਚ। ਯਾਰ, ਸਮਾਨ ਤਾਂ ਮੈਂ ਵੀ ਲੈ ਕੇ ਆਉਣਾ ਸੀ। ਚੱਲ ਤੇਰੇ ਨਾਲ ਚੱਲ ਹੀ ਪੈਣੀ ਆ।
ਆਏਂ ਕਰ ਫੇਰ, ਤੂੰ ਮੇਰੇ ਘਰੇ ਹੀ ਆ ਜਾ, ਆਪਾਂ ਨਾ ਦੋਵੇਂ ਜਾਣੀਆਂ ਇੱਥੋਂ ਇਕੱਠੀਆਂ ਹੀ ਚੱਲ ਪਾਂਗੀਆਂ।
ਚੱਲ ਠੀਕ ਆ, ਓਕੇ ਓਕੇ, ਬਾਏ।
ਮੰਮੀ ਜੀ, ਮੈਂ ਨਾ ਆਪਣੀ ਫਰੈਂਡ ਨਾਲ ਮਾਲ 'ਚ ਜਾ ਰਹੀ ਹਾਂ ਤੇ ਘਰ ਦਾ ਰਾਸ਼ਨ ਪਾਣੀ ਵੀ ਉੱਥੋਂ ਹੀ ਲੈ ਕੇ ਆਉਂਗੀ।
ਮੋਲ 'ਚ ਪਤਾ ਕਿੰਨਾ ਮਹਿੰਗਾ ਸਮਾਨ ਮਿਲਦਾ? ਨਾ ਐਡੀ ਦੂਰ ਜਾਏਂਗੀ, ਆਪਣੇ ਘਰ ਦੇ ਨੇੜੇ ਕਿੰਨੀਆਂ ਕਰਿਆਨੇ ਦੀਆਂ ਦੁਕਾਨਾਂ, ਜਿੱਥੋਂ ਮਰਜ਼ੀ ਸਮਾਨ ਲੈ ਲੈ।
ਮੰਮੀ ਜੀ, ਪਤਾ ਨਹੀਂ ਤੁਹਾਨੂੰ ਕਿਉਂ ਐਂ ਲੱਗਦਾ ਵੀ ਮਾਲ 'ਚ ਸਮਾਨ ਮਹਿੰਗਾ ਮਿਲਦਾ। ਉਹ ਸੱਚ ਤਾਂ ਇਹ ਆ ਵੀ ਦੁਕਾਨ ਨਾਲੋਂ ਵੀ ਸਸਤਾ ਮਿਲਦਾ ਸਮਾਨ।
ਮੈਨੂੰ ਕੀ, ਜਿੱਥੋਂ ਮਰਜ਼ੀ ਲਿਆ, ਮੈਨੂੰ ਤਾਂ ਘਰੇ ਰਾਸ਼ਨ ਪਾਣੀ ਆਉਣਾ ਚਾਹੀਦਾ।
ਬਸ ਫਿਰ ਮੰਮੀ, ਗੱਲ ਖਤਮ। ਵਾਹ ਜੀ ਵਾਹ, ਅੱਜ ਤਾਂ ਸ਼ਾਪਿੰਗ ਕਰਨ ਦਾ ਮਜ਼ਾ ਹੀ ਆ ਗਿਆ। ਪੈਸੇ ਜੋ ਸੀ ਮੇਰੇ ਕੋਲ, ਫੇਰ ਤਾਂ ਆ ਵੀ ਲੈ ਲਾ, ਉਹ ਵੀ ਲੈ ਲਾ। ਜਦੋਂ ਸੱਸ ਦੇ ਹੱਥ 'ਚ ਪੈਸੇ ਹੁੰਦੇ ਸੀ ਨਾ, ਫੇਰ ਤਾਂ ਚੀਜ਼ਾਂ ਵੀ ਸੋਚ ਸੋਚ ਕੇ ਲੈਣੀਆਂ ਪੈਂਦੀਆਂ ਸੀ।
ਮਨਦੀਪ।
ਹਾਂਜੀ ਮੰਮੀ।
ਬਿਜਲੀ ਦਾ ਨਾ ਬਿੱਲ ਆਇਆ ਪਿਆ, ਸਵੇਰੇ ਜਿੰਦਰ ਨੂੰ ਕਹਿ ਕੇ ਭਰਵਾ ਦੀ।
ਠੀਕ ਆ ਮੰਮੀ, ਕਹਿ ਦੂੰਗੀ ਇਹਨਾਂ ਨੂੰ। ਇੰਨੇ ਪੈਸੇ ਇੱਥੇ ਖਰਚ ਹੋ ਗਏ, ਇੰਨੇ ਇੱਥੇ। ਹਾਂ, 50,000 ਚੋਂ ਸਿਰਫ 5,000 ਹੀ ਬਚਿਆ। ਹਜੇ ਤਾਂ ਮਹੀਨਾ ਖਤਮ ਹੋਣ 'ਚ ਵੀ 10-12 ਦਿਨ ਪਏ ਨੇ। ਉੱਤੋਂ ਮੰਮੀ ਦੀ ਵੀ ਦਵਾਈ 2000 ਦੀ ਆਉਣੀ ਆ। ਹੁਣ ਜੇ ਮੈਂ ਮੰਮੀ ਨੂੰ ਦੱਸਦੀ ਆ ਨਾ, ਫਿਰ ਮੇਰੀ ਮੰਮੀ ਅੱਗੇ ਕੀ ਰਹਿ ਜਾਣੀ ਆ। ਚਲ ਇਹਨਾਂ ਨੂੰ ਕਹਿਨੀ ਆ, ਇਹ ਦੇ ਦੇਣਗੇ ਮੈਨੂੰ ਪੈਸੇ। ਪਰ ਜੇ ਇਹਨਾਂ ਨੇ ਵੀ ਨਾ ਦਿੱਤੇ, ਫੇਰ ਫਸ ਗਈ ਮੈਂ ਤਾਂ।
ਕੀ ਸੋਚੀ ਜਾਂਦੀ ਹੈ ਪੁੱਤ? ਨਹੀਂ ਆ ਕੀ ਹਿਸਾਬ ਕਿਤਾਬ ਜਿਹਾ ਕਰੀ ਜਾਂਦੀ ਹੈ?
ਕੁਛ ਨਹੀਂ ਮੰਮੀ, ਮੈਂ ਤਾਂ ਦੇਖਦੀ ਸੀ ਵੀ ਕਿੰਨਾ ਕੁ ਖਰਚਾ ਹੋ ਗਿਆ, ਉਹਦਾ ਹਿਸਾਬ ਕਿਤਾਬ ਕਰਦੀ ਸੀ।
ਅੱਛਾ, ਪਹਿਲਾਂ ਤੂੰ ਮੇਰੀ ਦਵਾਈ ਲੈ ਆਈ?
ਨਹੀਂ ਮੰਮੀ, ਹੁਣੀ ਜਾ ਕੇ ਲੈ ਆਉਣੀ ਆ ਉਹ ਵੀ।
ਨਾ ਕੀ ਗੱਲ ਹੋ ਗਈ? ਜਦੋਂ ਦੀ ਤੂੰ ਮੌਲ ਚੋਂ ਆਈ ਐ, ਬੜੀ ਪਰੇਸ਼ਾਨ ਜਿਹੀ ਲੱਗ ਰਹੀ ਐ ਤੂੰ ਮੈਨੂੰ।
ਹਾਂਜੀ ਮੰਮੀ, ਪਰ ਤੁਹਾਨੂੰ ਹੁਣ ਕਿਵੇਂ ਦੱਸਾਂ ਮੈਂ, ਤੁਸੀਂ ਨਾ ਜਿਹੜੇ ਮੈਨੂੰ ਘਰ ਖਰਚ ਵਾਸਤੇ ਪੈਸੇ ਦਿੱਤੇ ਸੀ, ਉਹ ਮੇਰੇ ਤੋਂ ਸਾਰੇ ਖਰਚ ਹੋ ਗਏ। ਹਜੇ ਮਹੀਨਾ ਖਤਮ ਹੋਣ 'ਚ ਵੀ 10-12 ਦਿਨ ਪਏ ਨੇ।
ਹੈਂ, ਸਾਰੇ ਪੈਸੇ ਖਰਚ ਹੋ ਗਏ? ਪਰ ਕਿਵੇਂ?
ਮੰਮੀ ਜੀ, ਮੈਨੂੰ ਨਹੀਂ ਪਤਾ ਸਾਰੇ ਪੈਸੇ ਮੈਥੋਂ ਕਿਵੇਂ ਖਰਚ ਹੋ ਗਏ।
ਇਹ ਤੇਰਾ ਨਾ ਸਮਝਦਾ ਤੇ ਫਜ਼ੂਲ ਖਰਚੀ ਦਾ ਨਤੀਜਾ ਹੈ। ਤਾਂ ਹੀ ਵਾਰ-ਵਾਰ ਕਹਿੰਦੀ ਪੈਸਾ ਸੋਚ ਸਮਝ ਕੇ ਖਰਚੇਗਾ।
ਹਾਂਜੀ ਮੰਮੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਇਹ ਸਭ ਨਾ ਮੇਰੀ ਨਾ ਸਮਝੀ ਦਾ ਨਤੀਜਾ ਹੈਗਾ। ਪਰ ਪਤਾ ਨਹੀਂ ਤੁਸੀਂ ਪੂਰਾ ਮਹੀਨਾ ਘਰ ਦਾ ਖਰਚ ਵੀ ਚਲਾ ਲੈਂਦੇ ਹੋ ਤੇ ਉਹਦੇ 'ਚ ਪੈਸੇ ਵੀ ਬਚਾ ਲੈਂਦੇ ਹੋ, ਪਰ ਮੈਂ
ਚੱਲ ਕੋਈ ਗੱਲ ਨਹੀਂ, ਪਰੇਸ਼ਾਨ ਨਾ ਹੋ। ਮੇਰੇ ਕੋਲ ਥੋੜੇ ਜਿਹੇ ਪੈਸੇ ਪਏ ਨਾ, ਉਹਨਾਂ ਚੋਂ ਕੰਮ ਚਲਾ ਲੈ।
ਬਸ ਮੰਮੀ ਜੀ, ਆ ਘਰ ਦਾ ਹਿਸਾਬ ਕਿਤਾਬ ਰੱਖਣਾ, ਘਰ ਨੂੰ ਚਲਾਉਣਾ ਮੇਰੇ ਵੱਸ ਦਾ ਨਹੀਂ ਹੈਗਾ। ਤੁਸੀਂ ਸਾਂਭੋ ਇਹਨੂੰ, ਇਹਨੇ ਤਾਂ ਮੇਰੀ ਇੱਕ ਮਹੀਨੇ 'ਚ ਹੀ ਬੈਂਡ ਵਜਾਤੀ।
ਦੇਖ ਪੁੱਤ, ਹਰ ਮਾਂ-ਬਾਪ ਆਪਣੇ ਬੱਚੇ ਨੂੰ ਸੁਖੀ ਦੇਖਣਾ ਚਾਹੁੰਦੇ, ਤਾਂ ਹੀ ਤਾਂ ਵਾਰ-ਵਾਰ ਟੋਕਦੇ ਨੇ ਵੀ ਬੱਚੇ ਅੱਛੀ ਤਰ੍ਹਾਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ। ਨਾਲੇ ਪੁੱਤ, ਮੈਂ ਕਿਹੜਾ ਪ੍ਰਾਪਰਟੀ ਪੈਸਾ ਨਾਲ ਲੈ ਜਾਣਾ, ਤੁਹਾਡੇ ਵਾਸਤੇ ਛੱਡ ਕੇ ਜਾਣਾ ਹੈਗਾ। ਮੈਂ ਤਾਂ ਤੁਹਾਡੇ ਕੋਲ ਇਹ ਚਾਹੁੰਦੀ ਆ ਵੀ 5 ਦੇ 10 ਕਰਨਾ ਸਿੱਖੋ, 10 ਦੇ 5 ਨਹੀਂ।
ਮੰਮੀ ਜੀ, ਜੋ ਤੁਸੀਂ ਮੈਨੂੰ ਕਹਿਣਾ ਚਾਹੁੰਦੇ ਹੋ ਨਾ, ਉਹ ਮੈਂ ਸਮਝ ਗਈ ਤੇ ਤੁਹਾਡੀ ਹਰ ਗੱਲ ਨਾਲ ਮੈਂ ਸਹਿਮਤ ਹਾਂ।